ਮਾਈ, ਜੈ ਮਹਾਕਾਲ। ਮੈਂ ਤੁਹਾਡਾ ਆਪਣਾ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ, ਪ੍ਰਮੁੱਖ ਸ਼੍ਰੀ ਹਿੰਦੂ ਤਖਤ ਭਾਰਤ। ਮੈਂ ਕਈ ਦਿਨਾਂ ਤੋਂ ਲਗਾਤਾਰ ਕੰਮਾਂ ਕਾਰਾਂ ਕਰਕੇ ਦਿਵਾਲੀ ਦੇ ਵਿਕਲਪ ਦੇ ਵਿੱਚ ਸਟੇਟ ਤੋਂ ਬਾਹਰ ਸੀ। ਸਟੇਟ ਤੋਂ ਬਾਹਰ ਸਾਰਾ ਨੈਟਵਰਕ, ਜਿੰਨੇ ਸਾਥੀ, ਸੱਜਣ, ਮਿੱਤਰ, ਉਹਨਾਂ ਨੂੰ ਮਿਲਣ 'ਚ ਕਈ ਜ਼ਰੂਰੀ ਕੰਮ ਨੇ ਜਿਹੜੇ ਉਹਨਾਂ ਦੇ ਵਿੱਚ ਵਿਅਸਤ ਸੀ। ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਸਨਾਤਨ ਪਰਿਵਾਰ ਦੇ ਸਾਰੇ ਬੱਚਿਆਂ ਨੂੰ ਇਹ ਗੱਲ ਕਲੀਅਰ ਕਰਨੀ ਚਾਹਨਾ, ਜਿੰਨਾ ਸਨਾਤਨੀ ਪਰਿਵਾਰ ਆ ਸਾਡਾ, ਜਿੰਨਾ ਸਾਡਾ ਵਿਹੜਾ ਸਨਾਤਨ ਦਾ, ਵੀ ਕਈ ਥਾਵਾਂ ਤੇ ਕਈ ਤਰ੍ਹਾਂ ਦੇ ਜਿਹੜੇ ਭਰਮ ਭੁਲੇਖੇ ਪਾਏ ਜਾ ਰਹੇ ਆ ਵੀ ਦਿਵਾਲੀ ਇੱਕੀ ਤਰੀਕ ਦੀ ਹੈ, ਦਿਵਾਲੀ ਵੀਹ ਤਰੀਕ ਦੀ ਹੈ, ਦਿਵਾਲੀ ਕਿੰਨੀ ਤਰੀਕ ਦੀ ਹੈ। ਉਹ ਬੜਾ ਕਲੀਅਰ ਕਰਦਾ ਤੁਹਾਨੂੰ ਸਾਰਿਆਂ ਨੂੰ, ਸਨਾਤਨ ਮਤ ਦੇ ਮੁਤਾਬਕ ਜਿਹੜੀ ਦੀਪਾ ਦੀਪਾਵਲੀ ਹੈ ਉਹ ਬਿਲਕੁਲ ਕਰੈਕਟ ਹੈ, ਜਿਹੜੀ ਲਕਸ਼ਮੀ ਪੂਜਾ ਵੀਹ ਤਰੀਕ ਦੀ ਹੈ, ਕਿਉਂਕਿ ਕੱਤਕ ਮਾਸ ਦੀ ਜਿਹੜੀ ਮੱਸਿਆ ਹੁੰਦੀ ਹੈ ਉਸ ਦਿਨ ਅਸੀਂ ਦੀਪਾਵਲੀ ਪੂਜਾ ਕਰਦੇ ਹਾਂ। ਤੇ ਜਿਹੜੀ ਦੀਪਾਵਲੀ ਪੂਜਾ ਹੈ ਉਹ ਕਦੀ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਮੱਸਿਆ ਸਮਾਪਤ ਹੋਈ ਤੇ ਹੋਵੇ, ਕਿਉਂ ਜਿਹੜੀ ਮੱਸਿਆ ਹੈ ਉਹ ਵੀਹ ਤਰੀਕ ਨੂੰ ਸ਼ਾਮ ਨੂੰ ਲੱਗ ਜਾਣੀ ਹੈ, ਦੁਪਹਿਰ ਨੂੰ ਤਿੰਨ ਵਜੇ ਤੋਂ ਬਾਅਦ ਸਟਾਰਟ ਹੋ ਜਾਣੀ ਹੈ। ਜਦੋਂ ਮੱਸਿਆ ਸਟਾਰਟ ਹੋ ਜਾਣੀ ਹੈ ਤਾਂ ਮੱਸਿਆ ਦੀ ਰਾਤ ਸਾਡੇ ਕੋਲ ਵੀਹ ਵਾਲੀ ਆਈ, ਕਿਉਂਕਿ ਇੱਕੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਦੇ ਲਗਭਗ ਮੱਸਿਆ ਸਮਾਪਤ ਹੋ ਜਾਣੀ ਹੈ। ਤੇ ਜਦੋਂ ਮੱਸਿਆ ਸਮਾਪਤ ਹੋ ਗਈ, ਫਿਰ ਅਸੀਂ ਜਿਹੜੀ ਮੱਸਿਆ ਦੀ ਪੂਜਾ ਕਿਵੇਂ ਕਰਾਂਗੇ? ਮੱਸਿਆ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਇਹਦੇ 'ਚ ਦੋ ਤਰ੍ਹਾਂ ਦੇ ਵਿਕਲਪ ਨੇ, ਦੋ ਤਰ੍ਹਾਂ ਦੇ ਇਹਦੇ 'ਚ ਪੂਜਾ ਦਾ ਜਿਹੜਾ ਸਿਸਟਮ ਹੈ ਉਹ ਬੜੀ ਗੌਰ ਨਾਲ ਸੁਣਿਓ। ਇੱਕ ਤਾਂ ਸਾਰੇ ਬੱਚੇ ਨੋਟ ਕਰ ਲਿਓ ਵੀ ਵੀਹ ਤਰੀਕ ਨੂੰ ਰਾਤ ਨੂੰ ਅਸੀਂ ਲਕਸ਼ਮੀ ਪੂਜਾ ਕਰਾਂਗੇ ਸਾਰੇ ਸਨਾਤਨੀ। ਜਿਹੜੀ ਅਸੀਂ ਮੱਸਿਆ ਦਾ ਦਾਨ ਦੇਣਾ ਹੈ, ਉਹ ਜਿਹੜਾ ਦਾਨ ਹੈ ਮੱਸਿਆ ਦਾ, ਉਹ ਸਾਰੇ ਹੀ ਸਨਾਤਨ, ਸਾਰਾ ਹਿੰਦੂ ਧਰਮ, ਜਿੰਨੇ ਸਨਾਤਨ ਮਤੀਏ ਲੋਕ ਹੈ, ਸਭ ਦੇ ਪਿਤਰਾਂ ਦਾ, ਸਾਰਿਆਂ ਦਾ ਜਿਹੜਾ ਦਾਨ ਪੁੰਨ ਹੈ, ਰੋਟੀ ਹੈ, ਕੋਈ ਵੀ ਕਿਸੇ ਪ੍ਰਕਾਰ ਦਾ ਉਪਾਅ ਕਰਨਾ ਹੈ, ਉਹ ਤੁਹਾਡਾ ਇੱਕੀ ਤਰੀਕ ਨੂੰ ਸਵੇਰੇ ਲੱਗੇਗਾ, ਜਿਹੜਾ ਸੁੱਚੇ ਮੂੰਹ ਲੱਗਣਾ, ਕਿਉਂਕਿ ਚਾਰ ਵਜੇ ਤੱਕ ਦਾ ਸਾਡੇ ਕੋਲ ਸਮਾਂ ਹੈ, ਮੱਸਿਆ ਹੈਗੀ ਹੈ, ਤੇ ਪਿਤਰ ਉਦੋਂ ਤੱਕ ਸਾਡਾ ਜਿਹੜਾ ਦਾਨ ਪੁੰਨ ਕੀਤਾ ਹੋਇਆ ਉਹ ਸਵੀਕਾਰ ਕਰਨਗੇ। ਤੇ ਜਿਹੜੀ ਮੱਸਿਆ ਦੀ ਪੂਜਾ ਹੈ ਉਹ ਰਾਤ ਨੂੰ ਹੋਣੀ ਹੈ, ਰਾਤਰੀ 'ਚ ਹੁੰਦੀ ਹੈ, ਅੰਨੀ ਕਾਲੀ ਰਾਤ ਦੇ ਵਿੱਚ ਆਪਾਂ ਪੂਜਾ ਮੰਨ ਸਕਦੇ ਹਾਂ, ਉਹ ਜਿਹੜੀ ਆ ਉਹ ਵੀਹ ਤਰੀਕ ਰਾਤ ਨੂੰ ਹੀ ਹੋਣੀ ਹੈ। ਇੱਕ ਦੂਸਰੀ ਗੱਲ, ਇਹ ਤੁਹਾਨੂੰ ਸਾਰੇ ਸਨਾਤਨ ਪਰਿਵਾਰ ਨੂੰ ਕਲੀਅਰ ਹੋ ਗਿਆ ਨਾ, ਸ਼ੇਅਰ ਜ਼ਰੂਰ ਕਰ ਦਿਓ ਹਰ ਇੱਕ ਸਨਾਤਨੀ ਵੀ ਜਿਹੜੀ ਦੀਪਾਵਲੀ ਹੈ ਉਹ ਬੜੀ ਕਲੀਅਰ ਕੱਟ ਹੈ। ਬੰਦੀ ਛੋੜ ਤੇ ਦੀਪਾਵਲੀ ਉਹ ਦੋਨੇ ਚੀਜ਼ਾਂ ਅਸੀਂ ਵੀਹ ਤਰੀਕ ਨੂੰ ਜਿਹੜੀਆਂ ਮਨਾਉਣੀਆਂ ਤੇ ਵੀਹ ਤਰੀਕ ਦੀਆਂ ਸਾਡੀਆਂ ਬਣਦੀਆਂ। ਸਾਡੇ ਸ਼ਾਸਤਰਾਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ, ਨਕਸ਼ਤਰਾਂ ਦੇ ਮੁਤਾਬਕ, ਹਰ ਇੱਕ ਚੀਜ਼ ਦੇ ਮੁਤਾਬਕ ਵੀਹ ਤਰੀਕ ਦੀ ਦੀਵਾਲੀ ਬਣਦੀ ਹੈ ਫਾਈਨਲ। ਦੂਸਰੀ ਗੱਲ ਇੱਕ ਹੋਰ, ਕੁਝ ਲੋਕਾਂ ਨੂੰ ਦੀਪਾਵਲੀ ਆਉਣ ਤੇ, ਦੁਸਹਿਰਾ ਆਉਣ ਤੇ ਪੋਲਿਊਸ਼ਨ ਯਾਦ ਆ ਜਾਂਦਾ। ਐਤਕੀ ਵੀ ਆਮ ਤਾਂ ਆਮ ਯਾਰ, ਆਮ ਸਨਾਤਨੀਆਂ ਦਾ ਛੱਡੋ ਜਿਹੜੇ ਭਰਮ ਭੁਲੇਖਿਆਂ 'ਚ ਆ ਜਾਂਦੇ ਆ, ਸਾਡੀ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਨਿਆਂ ਪ੍ਰਣਾਲੀ ਹੈ, ਨਿਆਂ ਯਾਚਕਾ ਮੰਤਰਾਲਿਆ ਸਾਡਾ ਮਾਣਯੋਗ ਸੁਪਰੀਮ ਕੋਰਟ, ਉੱਥੋਂ ਦੇ ਜੱਜ ਸਾਹਿਬ ਦਾ ਬਿਆਨ ਸੁਣ ਕੇ ਯਾਰ ਬਹੁਤ ਦਿਲ ਦੁਖਿਆ। ਤੇ ਮੈਨੂੰ ਲੱਗਦਾ ਸੀ ਵੀ ਸਾਰੇ ਭਾਰਤ ਦੇ ਸਾਧੂ ਸਮਾਜ ਨੂੰ, ਜਿੰਨੇ ਕਥਾਵਾਚਕ ਨੇ ਉਹਨਾਂ ਨੂੰ, ਜਿੰਨੇ ਟਿੱਕੇ ਲਾ ਕੇ ਹਿੰਦੂਤਵ ਦਾ ਪ੍ਰਚਾਰ ਕਰਕੇ ਆਪਣਾ ਸਿਸਟਮ ਚਲਾ ਕੇ ਰੱਖਦੇ ਆ, ਉਹਨਾਂ ਸਾਰੇ ਲੋਕਾਂ ਨੂੰ ਜੱਜ ਸਾਹਿਬ ਦੇ ਬਿਆਨ ਦੇ ਖਿਲਾਫ ਖੁੱਲ੍ਹ ਕੇ ਮੈਦਾਨ 'ਚ ਆਉਣਾ ਚਾਹੀਦਾ ਸੀ। ਇਹ ਗੱਲਾਂ ਤੇ ਇਸ ਗੱਲ ਨੂੰ ਕਰੜੇ ਸ਼ਬਦਾਂ 'ਚ ਲੈਣਾ ਚਾਹੀਦਾ ਸੀ। ਜੱਜ ਕੌਣ ਹੁੰਦਾ ਸਾਨੂੰ ਇਹ ਗੱਲ ਕਹਿਣ ਵਾਲਾ ਵੀ ਦਸ ਵਜੇ ਤੱਕ ਹਿੰਦੂ ਬੰਬ ਪਟਾਕੇ ਜਲਾਣਗੇ, ਦਿਵਾਲੀ ਮਨਾਉਣਗੇ, ਉਸ ਤੋਂ ਬਾਅਦ ਬੰਦ ਕਰ ਦੇਣਗੇ। ਪਹਿਲਾਂ ਯਾਰ ਤੁਸੀਂ ਨਾ ਚਾਹ ਕੇ ਸਾਡੇ ਦਿਮਾਗ ਤੇ ਸਾਡੇ ਸਾਹਮਣੇ ਲਿਆ ਕੇ ਗ੍ਰੀਨ ਪਟਾਕੇ ਰੱਖਦੇ। ਅਸੀਂ ਚਲੋ ਗ੍ਰੀਨ ਪਟਾਕਿਆਂ ਵਾਲੀ ਗੱਲ ਮੰਨ ਲਈ, ਕੋਈ ਗੱਲ ਨਹੀਂ, ਹਿੰਦੂਆਂ ਨੂੰ ਆਦਤ ਹੈ, ਹਰੇਕ ਗੱਲ ਮੰਨ ਲੈਂਦੇ ਆ। ਉਹ ਸ਼੍ਰੀਮਾਨ ਜੀ, ਮੈਂ ਜੱਜ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀਡੀਓ ਦੇ ਰਾਹੀਂ। ਇਹ ਦੇਸ਼ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਹੋਇਆ ਸੀ, ਤੇਰੇ ਆਕੇ ਵੀ ਹੋਣਗੇ ਉਹਦੇ 'ਚ, ਤੇਰੇ ਵਡੇਰੇ ਵੀ ਹੋਣਗੇ ਜੱਜ ਸਾਹਿਬ, ਤੇ ਉਦੋਂ ਸਾਡੇ ਨਾਂ ਤੇ ਵੱਖਰਾ ਹੋਇਆ ਦੇਸ਼ ਆ, ਸਨਾਤਨੀਆਂ ਦੇ ਸਨਾਤਨ ਧਰਮ ਦੇ ਨਾਂ ਤੇ ਵੱਖਰਾ ਹੋਇਆ ਦੇਸ਼ ਹੈ। ਤੇ ਸਾਡੇ ਦੇਸ਼ ਸਾਡੇ ਨਾਂ ਤੇ ਵੱਖਰਾ ਹੋ ਕੇ ਪਾਬੰਦੀਆਂ ਨਹੀਂ ਚੱਲਣੀਆਂ, ਨਾ ਇਹ ਪਾਬੰਦੀਆਂ ਸਨਾਤਨੀ ਮੰਨਦੇ ਆ ਤੇ ਨਾ ਅਸੀਂ ਮੰਨਣੀਆਂ। ਠੀਕ ਹੈ, ਜੇ ਪਾਬੰਦੀਆਂ ਲਾਣੀਆਂ ਸੀ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹਨਾਂ ਦੀ ਸੁਪਰੀਮ ਕੋਰਟ 'ਚ ਚਲੇ ਜਾਣਾ ਸੀ, ਉੱਥੇ ਜਾ ਕੇ ਜੱਜ ਬਣ ਜਾਣਾ ਸੀ, ਵਡੇਰਿਆਂ ਨੂੰ ਕਹਿਣਾ ਸੀ, ਉੱਥੇ ਜੰਮਦਾ ਪਲਦਾ ਉੱਥੇ ਜੱਜ ਬਣ ਜਾਂਦਾ। ਤੇ ਭਾਰਤ 'ਚ ਭਾਰਤ ਦੇ ਵਿੱਚ ਦਿਵਾਲੀ ਹਰ ਇੱਕ ਹਿੰਦੂ ਨੂੰ, ਹਰ ਇੱਕ ਸਿੱਖ ਭਰਾ ਨੂੰ, ਹਰ ਇੱਕ ਜਿਹੜੇ ਸਨਾਤਨ ਚੋਂ ਵੱਖਰੇ ਹੋਏ ਪਰਿਵਾਰ ਆ ਸੀ, ਚਾਹੇ ਉਹ ਪਾਰਸੀ ਨੇ ਚਾਹੇ ਬੋਧੀ ਨੇ, ਸਾਰਿਆਂ ਨੂੰ ਦੀਪਾਵਲੀ ਆਪਣਾ ਸਾਂਝਾ ਤਿਉਹਾਰ ਤੇ ਇੰਨੀ ਰੱਜ ਕੇ ਮਨਾਉਣੀ ਚਾਹੀਦੀ ਹੈ, ਸਾਰੀ ਰਾਤ ਆਤਿਸ਼ਬਾਜ਼ੀ ਕਰੋ। ਅਸੀਂ ਤਾਂ ਉਸ ਧਰਤੀ ਤੇ ਜੰਮੇ ਪਲੇ ਆ, ਸਾਡੇ ਤਾਂ ਵਡੇਰੇ ਕਹਿੰਦੇ, ਸਾਡੀਆਂ ਕਹਾਵਤਾਂ, ਸਾਡੇ ਲੇਖਕ ਕਹਿੰਦੇ ਆ ਵੀ ਦਾਲ ਰੋਟੀ ਘਰ ਦੀ, ਦਿਵਾਲੀ ਅੰਮ੍ਰਿਤਸਰ ਦੀ। ਸਾਡੇ ਤਾਂ ਗੁਰੂ ਘਰ 'ਚ, ਗੁਰੂ ਕੀ ਨਗਰੀ 'ਚ ਉਹ ਦਿਵਾਲੀ ਮਨਾਈ ਜਾਂਦੀ ਹੈ ਜਿਹਨੂੰ ਦੁਨੀਆ ਖੜ ਖੜ ਕੇ ਦੇਖਦੀ ਹੈ। ਤੇ ਅਸੀਂ ਤੇਰਾ ਕਹਿਣਾ ਮੰਨ ਕੇ ਸ਼੍ਰੀਮਾਨ ਦਸ ਵਜੇ ਸੌਂ ਜਾਈਏ, ਇਹ ਨਹੀਂ ਕੰਮ ਚੱਲਦਾ। ਇਹ ਪੋਲਿਊਸ਼ਨ ਬੰਦ ਕਰਾਉਣੇ ਆ, ਗੱਡੀਆਂ ਬੰਦ ਕਰਾਓ, ਡੀਜ਼ਲ ਹੀ ਦੇਸ਼ 'ਚ ਯੂਜ਼ ਹੋਣਾ ਬੰਦ ਕਰਾ ਦੇ, ਟ੍ਰੇਨਾਂ ਬੰਦ ਕਰਾ ਦੇ, ਜਹਾਜ਼ ਬੰਦ ਕਰਾ ਦੇ, ਸਾਰਾ ਕੁਝ ਬੰਦ ਕਰਾ ਦੇ, ਪੋਲਿਊਸ਼ਨ ਮੁਕਤ ਹੋ ਜਾਏਗਾ। ਜਦੋਂ ਪ੍ਰਮਾਤਮਾ ਪੋਲਿਊਸ਼ਨ ਮੁਕਤ ਕਰਨ ਦੇ ਆਂਦਾ ਨਾ, ਕਰੋਨਾ ਦੇ ਵਿੱਚ ਪ੍ਰਮਾਤਮਾ ਨੇ ਪੋਲਿਊਸ਼ਨ ਮੁਕਤ ਕੀਤਾ ਸੀ, ਸ਼ਾਇਦ ਜੱਜ ਸਾਹਿਬ ਨੂੰ ਨਾ ਪਤਾ ਹੋਏ ਜਾਂ ਭੁੱਲ ਗਏ ਹੁਣ, ਕਿਤੇ ਦਵਾਈ ਲੈਣੀ ਭੁੱਲ ਗਏ ਹੁਣ, ਯਾਦਾਸ਼ਤ ਦੀ ਤਾਂ ਲੈ ਲੈਣੀ ਚਾਹੀਦੀ ਹੈ ਵੀ ਉਸ ਸਮੇਂ ਜਦੋਂ ਪ੍ਰਮਾਤਮਾ ਨੇ ਪੋਲਿਊਸ਼ਨ ਮੁਕਤ ਕੀਤਾ ਸੀ ਨਾ ਭਾਰਤ ਨੂੰ, ਉਹ ਸੀ ਪੋਲਿਊਸ਼ਨ ਮੁਕਤ। ਤੂੰ ਜਾਂ ਅਸੀਂ ਜਾਂ ਕੋਈ ਹੋਰ ਭਾਰਤ ਨੂੰ ਪੋਲਿਊਸ਼ਨ ਮੁਕਤ ਨਹੀਂ ਕਰ ਸਕਦਾ। ਇਹ ਪ੍ਰਿਥਵੀ ਹੈ, ਪਰਮਾਤਮਾ ਦੇ ਬਣਾਏ ਤੇ ਦਰਸਾਏ ਮਾਰਗ ਨੇ, ਉਹਦੇ ਬਣਾਏ ਹੋਏ ਇਨਸਾਨ ਦੀ ਜਿਹੜੀ ਇਨਸਾਨੀ ਕਠਪੁਤਲੀ ਹੈ, ਇਹਦੇ ਬਣਾਏ ਹੋਏ ਉਪਕਰਨ ਨੇ, ਅੱਗੇ ਗੱਡੀਆਂ ਨੇ, ਕਾਰਖਾਨੇ ਨੇ, ਰੁਜ਼ਗਾਰ ਨੇ ਲੋਕਾਂ ਦੇ। ਇਸ ਕਰਕੇ ਹਰੇਕ ਚੀਜ਼ ਦਾ ਜਿਹੜਾ ਬਿਆਨ ਹੈ, ਉਹ ਧਰਮ ਨੂੰ ਟਾਰਗੇਟ ਕਰਕੇ ਨਹੀਂ ਦੇਣਾ ਚਾਹੀਦਾ। ਇਹ ਭਾਰਤ ਹੈ ਤੇ ਭਾਰਤ ਦੇ ਵਿੱਚ ਲੋਕਾਂ ਨੂੰ ਸ਼ਾਂਤੀ ਨਾਲ ਰਹਿਣ ਦੇਣਾ ਚਾਹੀਦਾ ਹੈ। ਜੱਜ ਸਾਹਿਬ ਵਰਗੀਆਂ ਹਸਤੀਆਂ ਪਹਿਲਾਂ ਵੀ ਆਉਂਦੀਆਂ ਰਹੀਆਂ, ਸਮੇਂ-ਸਮੇਂ ਤੇ ਉਹਨਾਂ ਲੋਕਾਂ ਨੇ ਹਮੇਸ਼ਾ ਭਾਈਚਾਰਾ 'ਚ ਖਟਾਸ ਪੂਰੀ ਪੈਦਾ ਕੀਤੀ ਹੈ। ਮੈਂ ਕਹਿੰਦਾ ਯਾਰ, ਜਿਹੜੇ ਅਸੀਂ ਦੀਵਾਲੀ ਮਨਾਉਂਦੇ ਆ, ਠੀਕ ਹੈ, ਸਨਾਤਨੀ ਦੀਵਾਲੀ ਮਨਾਉਂਦਾ, ਸਾਡੇ ਦਸ ਪੁਰਬ ਆਉਂਦੇ ਆ, ਗੁਰਪੁਰਬ ਹੈ ਜਿਹੜੇ। ਮੈਂ ਤਾਂ ਬੇਨਤੀ ਕਰੂੰਗਾ ਸਾਰੇ ਸਿੱਖ ਭਰਾਵਾਂ ਨੂੰ ਵੀ, ਕਿਉਂਕਿ ਮੈਂ ਆਪ ਮੰਨਦਾ ਗੁਰਪੁਰਬ, ਚਲੋ ਗੁਰੂ ਨਾਨਕ ਦੇਵ ਪਾਕ ਜਿਹੜਾ ਮਹਾਰਾਜ ਜੀ ਵਾਲਾ ਹੈ, ਉਹ ਤਾਂ ਸਾਰਾ ਹੀ ਅਸੀਂ ਦੀਵਾਲੀ ਦੇ ਰੂਪ 'ਚ ਹੀ ਮਨਾਉਂਦੇ ਹਾਂ। ਸਾਰਾ ਪੰ- ਪੰਜਾਬ ਤਕਰੀਬਨ ਤਕਰੀਬਨ ਜਿੱਥੇ ਜਿੱਥੇ ਸਿੱਖ ਭਾਈਚਾਰਾ ਬੈਠਾ ਹੈ ਜਾਂ ਹਿੰਦੂ ਬੈਠਾ ਹੈ, ਅਸੀਂ ਸਾਰੇ ਲੋਕ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਉਹਨੂੰ ਵੀ ਦੀਵਾਲੀ ਨੂੰ ਹੀ ਮਨਾਉਂਦੇ ਹਾਂ ਬਰਾਬਰ ਬਰਾਬਰ ਹੀ। ਉਦੋਂ ਵੀ ਅਸੀਂ ਆਤਿਸ਼ਬਾਜ਼ੀ ਕਰਦੇ ਹਾਂ, ਉਦੋਂ ਵੀ ਅਸੀਂ ਲੜੀਆਂ ਪਾਉਂਦੇ ਹਾਂ, ਦੀਪਮਾਲਾ ਕਰਦੇ ਹਾਂ, ਸਾਰੀਆਂ ਚੀਜ਼ਾਂ ਉਹੀ ਕਰਦੇ ਹਾਂ। ਇੱਕ ਲక్ష్ਮੀ ਪੂਜਾ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਦੀ ਅਹ ਦੀਵਾਲੀ ਵਾਲੀਆਂ ਕਰਦੇ ਹਾਂ ਗੁਰਪੁਰਬ ਤੇ। ਤੇ ਫਿਰ ਤਾਂ ਭਾਈ ਦਸ ਦਿਨ ਨੂੰ ਤੁਸੀਂ ਕਹਿ ਦੋਗੇ ਗੁਰਪੁਰਬ ਤੇ ਵੀ ਨਾ ਪਟਾਕੇ ਚਲਾਏ। ਜਿਹੜੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਕੰਮ ਕੀਤਾ ਜਾ ਰਿਹਾ ਹੈ, ਬਿਆਨ ਦਿੱਤੇ ਜਾ ਰਹੇ ਆ, ਉਹਨਾਂ ਦੇ ਜਿਹੜੇ ਦੋ ਤਿਉਹਾਰ ਆ ਉਹ ਬਹੁਤ ਲੇਟ ਆਉਂਦੇ ਆ। ਅਸੀਂ ਕਹਿੰਦੇ ਉਹ ਵੀ ਚਲਾ ਲੈਣ, ਉਹਨਾਂ ਨੂੰ ਵੀ ਚਲਾਣੇ ਚਾਹੀਦੇ ਜਿਨ੍ਹਾਂ ਨੂੰ ਖੁਸ਼ ਕਰਨ ਦੇ ਲੱਗੇ ਹੋਈ ਆ ਇਹ ਪਾਲਿਸੀ ਵਾਲੀ ਟੀਮ, ਇਹ ਜਿਹੜੇ ਅਹ, ਮਿੱਤਰ ਪਿਆਰੇ ਜਿਹਨੂੰ ਖੁਸ਼ ਕਰਨਾ ਚਾਹੁੰਦੇ ਆ, ਉਹਨਾਂ ਦੀਆਂ ਦੋ ਈਦਾਂ ਆਉਂਦੀਆਂ, ਉਹ ਵੀ ਮਨਾਉਣ, ਉਹ ਵੀ ਆਤਿਸ਼ਬਾਜ਼ੀ ਚਲਾਉਣ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਦਿਲ ਖੋਲ੍ਹ ਕੇ ਸਵਾਗਤ ਕਰਾਂਗੇ ਉਸ ਗੱਲ ਦਾ ਵੀ। ਪਰ ਜਦੋਂ ਸਾਡੀ ਦੀਵਾਲੀ ਆਉਂਦੀ ਹੈ ਜਾਂ ਸਾਡਾ ਦੁਸਹਿਰਾ ਆਉਂਦਾ ਹੈ, ਤਾਂ ਇਹ ਤਿਉਹਾਰਾਂ ਨੂੰ ਟਾਰਗੇਟ ਕਰਨਾ ਜਿਹੜੀ ਪੜ੍ਹੀ ਲਿਖੀ ਲੌਬੀ ਹੈ, ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ। ਇਸ ਦੇ ਨਾਲ ਨਾਲ ਜਿੰਨੇ ਮੇਰੇ ਸਾਥੀ ਤੁਸੀਂ ਦੇਖੋਗੇ, ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹ ਗੱਲ ਦੀ ਦੁਬਿਧਾ ਜ਼ਰੂਰ ਦੂਰ ਕਰਨੀ ਹੈ ਵੀ ਜਿਹੜਾ ਵੀਹ ਤਰੀਕ ਤੇ ਇੱਕੀ ਤਰੀਕ ਵਾਲਾ ਆਪਣਾ ਭੰਬਲ ਭੂਸਾ ਹੈ, ਇਹ ਬੜਾ ਕਲੀਅਰ ਕੱਟ ਹੈ ਵੀ ਵੀਹ ਤਰੀਕ ਨੂੰ ਹੀ ਸਨਾਤਨੀ ਦੀਵਾਲੀ ਮਨਾਉਣਗੇ, ਵੀਹ ਤਰੀਕ ਦੀ ਮੱਸਿਆ ਬਣਦੀ ਹੈ। ਤੇ ਜਿਹੜੀ ਪਿਤਰਾਂ ਦੀ ਰੋਟੀ ਹੈ, ਪਿਤਰਾਂ ਦਾ ਪੂਜਨ ਹੈ, ਜਿਹੜਾ ਸਵੇਰੇ ਪੂਜਨ ਹੈ, ਉਹ ਸੂਰੀਏ ਉਦੇ ਦੇ ਨਾਲ ਚਾਰ ਵਜੇ ਤੱਕ ਦਾ ਆਪਣੇ ਕੋਲ ਸਮਾਂ ਇੱਕੀ ਤਰੀਕ ਨੂੰ ਆਪਾਂ ਉਹ ਸਾਰੀਆਂ ਪੂਜਾ ਕਰ ਸਕਦੇ ਹਾਂ। ਹੁਣ ਇਹਦੇ ਨਾਲ ਨਾਲ ਜਿੱਥੇ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ ਵਧਾਈਆਂ, ਜਿੱਥੇ ਪੰਜਾਬ ਵਾਸੀਆਂ ਨੂੰ ਦੀਵਾਲੀ ਦੀਆਂ ਵਧਾਈਆਂ, ਉੱਥੇ ਸਾਡਾ ਜਿਹੜਾ ਪਟਿਆਲਾ ਹੈ, ਖਾਸ ਕਰਕੇ ਜਿੱਥੋਂ ਦਾ ਮੈਂ ਜੰਮਪਲ ਆਂ, ਸਨੌਰ ਹੈ, ਘਨੌਰ ਹੈ, ਖਾਸ ਕਰ ਸਨੌਰ ਹੈ ਜਿਹੜਾ ਹਲਕਾ, ਉਹਨਾਂ ਨੂੰ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਜੀ ਦੀਆਂ, ਆਉਣ ਵਾਲੇ ਐਡਵਾਂਸ ਸਾਡੇ ਰਹਿਬਰ ਸਰਤਾਜ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਵੀ ਲੱਖ ਲੱਖ ਵਧਾਈਆਂ। ਤੇ ਸਾਰਾ ਭਾਰਤ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਹਰ ਪੰਜਾਬੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਮਾਂ ਲਕਸ਼ਮੀ ਤੁਹਾਡੇ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤੁਹਾਡੇ ਪ- ਜਿਹੜੇ ਖਜ਼ਾਨੇ ਆ ਭਰਪੂਰ ਰਹਿਣ ਤੇ ਹਮੇਸ਼ਾ ਹੀ ਪੰਜਾਬੀ ਜਿਹੜੇ ਆ ਏਕਤਾ ਅਖੰਡਤਾ ਲਈ ਜਿਵੇਂ ਪਹਿਲਾਂ ਖੜਦੇ ਰਹੇ ਆ, ਉਸੇ ਤਰ੍ਹਾਂ ਹੀ ਏਕਤਾ ਤੇ ਅਖੰਡਤਾ ਲਈ ਖੜਦੇ ਰਹਿਣ, ਦ੍ਰਿੜਤਾ ਦਿਖਾਉਂਦੇ ਰਹਿਣ। ਸਾਡੇ ਤੇ ਮਾੜੇ ਜਾਂ ਚੰਗੇ ਸਮੇਂ ਹਮੇਸ਼ਾ ਆਉਂਦੇ ਰਹੇ ਆ, ਜਿਵੇਂ ਹੁਣ ਪਿੱਛੇ ਹੜ੍ਹ ਆ ਕੇ ਹਟਿਆ, ਪਿੱਛੇ ਇੱਕ ਮੌਤਾਂ ਦਾ ਹੜ੍ਹ ਆ ਕੇ ਹਟਿਆ ਥੋੜ੍ਹੇ ਦਿਨ ਪਹਿਲਾਂ, ਜਿਹਨੇ ਸਾਡਾ ਭਰਾ ਪੰਜਾਬੀ ਗਾਇਕੀ ਦਾ ਮਹਾਨ ਸਪੂਤ ਸਾਡੇ ਕੋਲ ਹੱਥੋਂ ਚਲਾ ਗਿਆ। ਵਿਸ਼ਵ 'ਚ ਭਾਰਤ ਦਾ ਝੰਡਾ ਬੁਲੰਦ ਕਰਨ ਵਾਲਾ ਸਾਡਾ ਭਰਾ ਜਿਹੜਾ ਘੁੰਮਣ ਸਾਹਿਬ ਬਾਡੀ ਬਿਲਡਰ, ਉਹ ਚਲੇ ਗਏ।
ਕਲਕੱਤਾ ਸਰਪੰਚ, ਕ੍ਰਾਂਤੀ ਦੀ ਆਵਾਜ਼ ਚੱਕਣ ਵਾਲਾ ਨੌਜਵਾਨ, ਉਹ ਚਲਾ ਗਿਆ। ਪਿਛਲੇ ਦਿਨੀਂ ਜਿਹੜੀ ਬਟਾਲੇ ਦੇ ਵਿੱਚ ਵਪਾਰੀਆਂ ਦੇ ਉੱਤੇ ਗੋਲੀ ਕਾਂਡ ਹੋਇਆ, ਉਹ ਬਹੁਤ ਮੰਦਭਾਗਾ ਸੀ। ਤੁਸੀਂ ਦੇਖੋ ਵੀ ਅਜਿਹੀਆਂ ਚੀਜ਼ਾਂ ਨੂੰ ਹੰਢਾ ਕੇ ਵੀ ਅਸੀਂ ਲੋਕ ਫਿਰ ਖੁਸ਼ੀਆਂ ਖੇੜਿਆਂ ਦੀ ਉਮੀਦ ਕਰਦੇ ਹਾਂ। ਅਸੀਂ ਆਪਣੇ ਪਰਮਾਤਮਾ ਨੂੰ ਉਹਨਾਂ ਖੁਸ਼ੀਆਂ ਖੇੜਿਆਂ ਨੂੰ ਭਰਪੂਰ ਕਰਨ ਵਾਸਤੇ, ਸਟੇਟ ਨੂੰ ਮਜ਼ਬੂਤ ਕਰਨ ਵਾਸਤੇ, ਸਟੇਟ ਦੀ ਉਪਜਾਊ ਭੂਮੀ ਨੂੰ ਹੋਰ ਉਪਜਾਊ ਕਰਨ ਵਾਸਤੇ ਜਿਹੜੀਆਂ ਬੇਨਤੀਆਂ, ਉਹ ਹਮੇਸ਼ਾ ਉਹਦੇ ਦਰਬਾਰ ਦੇ ਵਿੱਚ, ਉਹਦੇ ਦਰ ਤੇ, ਅਕਾਲ ਪੁਰਖ ਦੇ, ਮਾਂ ਕਾਲੀ ਦੇ, ਹਮੇਸ਼ਾ ਹੀ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਉਹ ਕਰਦੇ ਰਹਿੰਦੇ ਆ ਵੀ ਗੁਰੂ ਮਹਾਰਾਜ ਪੰਜਾਬੀਆਂ ਨੂੰ ਅਜਿਹਾ ਬਲ ਬਖਸ਼ਿਓ ਤਾਂ ਜੋ ਇਸ ਦੁਨੀਆ ਦਾ ਇੱਕ ਚਾਨਣ ਮਨਾਰਾ ਬਣ ਕੇ ਚਮਕ ਸਕਣ। ਜੋ ਗੁਰੂ ਮਹਾਰਾਜ ਨੇ ਸਾਡੇ ਲੋਕਾਂ ਨੂੰ ਪੁਰਾਣੇ ਸਮਿਆਂ ਦੇ ਵਿੱਚ ਵਰਦਾਨ ਦਿੱਤੇ ਹੈ, ਰਾਜ ਦੇ ਦਿੱਤੇ ਹੈ, ਮਾਰਗਦਰਸ਼ਕਤਾ ਕਰਨ ਦੇ ਦਿੱਤੇ ਹੈ, ਕਲਕੀ ਅਵਤਾਰ ਦੇ ਸਮੇਂ ਦਿੱਤੇ ਹੈ, ਉਹ ਪੰਜਾਬੀ ਜਿਹੜੀ ਕੌਮ ਹੈ ਉਹਨੇ ਵਿਸ਼ਵ ਤੇ ਜੇ ਰਾਜ ਕਰਨਾ ਹੈ ਤੇ ਉਹ ਦਿਨ ਹੈ ਜਿਹੜਾ ਉਹ ਜਲਦੀ ਦਿਖਾਇਓ। ਹਮੇਸ਼ਾ ਹਰੇਕ ਬੰਦੇ ਦੀ ਇੱਛਾ ਹੁੰਦੀ ਹੈ ਕਿ ਜਿਹੜਾ ਸਾਡਾ ਦੇਸ਼ ਹੈ, ਸਾਡੀ ਸਟੇਟ ਹੈ, ਉਹ ਮਜ਼ਬੂਤ ਹੋ ਕੇ ਵੱਡੇ ਪੱਧਰ ਤੇ ਉੱਭਰੇ। ਨਿੱਕੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਉਹ ਮਨੁੱਖ ਦੇ ਜੀਵਨ ਦੇ ਵਿੱਚ ਹਮੇਸ਼ਾ ਬਣੀਆਂ, ਨਾ ਕੋਈ ਕਿਸੇ ਨਾਲ ਆਇਆ, ਨਾ ਕੋਈ ਕਿਸੇ ਨਾਲ ਗਿਆ, ਕਿਉਂਕਿ ਮਨੁੱਖ ਹਮੇਸ਼ਾ ਇਕੱਲਾ ਆਉਂਦਾ ਹੈ ਜਦੋਂ ਸਫ਼ਰ ਕਰਦਾ ਹੈ ਪਰਮਾਤਮਾ ਦੇ ਘਰੋਂ ਤੇ ਇਕੱਲਾ ਹੀ ਚਲਾ ਜਾਂਦਾ। ਦੁੱਖ ਬਹੁਤ ਹੁੰਦਾ ਹੈ ਕਿਉਂਕਿ ਜਿਹੜੇ ਦੀਵਾਰਾਂ ਨੇ ਉਹ ਠੀਕ ਆਪਣੀ ਥਾਂ ਤੇ ਖੜੀਆਂ ਨੇ, ਉਹਨਾਂ ਦੇ ਸੈਂਟਰ ਦੇ ਵਿੱਚ ਜਿਹੜੇ ਗਾਰਡਰ ਨੇ ਉਹਨਾਂ ਦੀ ਮਜ਼ਬੂਤੀ ਬਹੁਤ ਜ਼ਰੂਰੀ ਹੁੰਦੀ ਹੈ। ਉਹਨਾਂ 'ਚ ਬਾਲੇ ਪਹਿਲਾਂ ਛੱਤ ਤਾਂ ਬਣਦੀ ਹੈ, ਘਰ ਤਾਂ ਬਣਦਾ, ਤੇ ਜਿਹੜੇ ਗਾਰਡਰਾਂ ਵਰਗੇ ਪੁੱਤ ਚਲੇ ਜਾਣ ਤੇ ਦੁੱਖ ਹੁੰਦਾ। ਉਸ ਗੱਲ ਦਾ ਵੀ ਖੇਦ ਹੈ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ ਵੀ ਉਹ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਉਹਨਾਂ ਪਰਿਵਾਰਾਂ 'ਚ ਵੀ ਹੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਮਾਂ ਕਾਲੀ ਜਿਹੜੀ ਦੀਪਾਵਲੀ ਦੀਆਂ ਖੁਸ਼ੀਆਂ ਖੇੜੇ ਵਰਤਾਈ, ਉਹਨਾਂ ਪਰਿਵਾਰਾਂ 'ਚ ਵੀ ਤਰੱਕੀਆਂ ਬਖਸ਼ੀਂ। ਮਾਂ ਲਕਸ਼ਮੀ ਉੱਥੇ ਵਾਸ ਕਰੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਤੇ ਜਿਹੜਿਆਂ ਵਪਾਰੀਆਂ ਤੇ ਬਟਾਲੇ ਦੇ ਵਿੱਚ ਹਮਲਾ ਹੋਇਆ, ਜ਼ਖਮੀ ਹੋਏ, ਉੱਥੇ ਮ੍ਰਿਤੂ ਹੋਈ ਜਿਹੜੇ ਨੌਜਵਾਨ ਦੀ, ਉਹ ਪਰਿਵਾਰ ਦੇ ਉੱਤੇ ਵੀ ਹਮੇਸ਼ਾ ਮਾਤਾ ਰਾਣੀ ਆਪਣਾ ਜਿਹੜਾ ਹੱਥ ਹੈ ਬਣਾ ਕੇ ਰੱਖੇ। ਅਗਲੇ ਜਿਹੜਾ ਰਹਿੰਦਾ ਪਰਿਵਾਰ ਹੈ ਉਹ ਹਮੇਸ਼ਾ ਖੁਸ਼ੀਆਂ ਖੇੜਿਆਂ ਦੇ ਆਨੰਦ ਮਾਣੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ ਮਾਈ। ਅੱਗੇ ਤੋਂ ਅਜਿਹੀਆਂ ਘਟਨਾਵਾਂ ਜਿਹੜੀਆਂ ਪੰਜਾਬ 'ਚ ਨਾ ਹੋਣ। ਇਹਨਾਂ ਸ਼ਬਦਾਂ ਨਾਲ ਦੁਬਾਰਾ ਫੇਰ ਇੱਕ ਵਾਰ ਤੁਹਾਨੂੰ ਸਾਰੇ ਭਰਾਵਾਂ ਨੂੰ, ਸਾਰੀ ਦੁਨੀਆ ਦੇ, ਸਾਰੇ ਸ੍ਰਿਸ਼ਟੀ ਤੇ ਵਸਣ ਵਾਲੇ ਪੰਜਾਬੀਆਂ ਨੂੰ ਦੀਪਾਵਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਰਾਣੀ ਤੁਹਾਡੇ ਲਈ ਦਿਨ ਜਿਹੜਾ ਖੁਸ਼ੀਆਂ ਖੇੜਿਆਂ ਭਰਿਆ ਲੈ ਕੇ ਆਏ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ, ਚੜ੍ਹਦੀ ਕਲਾ 'ਚ ਰਹੋ। ਇਹਨਾਂ ਸ਼ਬਦਾਂ ਨਾਲ ਸ਼ਮਾ ਦਾ ਯਾਚਕ। ਜੈ ਮਾਈ, ਜੈ ਮਹਾਕਾਲ।